ਸਾਨੂੰ ਹੋਰ ਜਿਹੜੇ ਦੇਸ਼ ਦੁਨੀਆ ਦੇ ਵਿੱਚ ਜਿੱਥੇ ਕਿਤੇ ਤੁਸੀਂ ਗਏ ਆ, ਉੱਥੇ ਕੋਈ ਦਿਲਚਸਪ ਕਿੱਸਾ ਵਾਪਰਿਆ ਹੋਵੇ ਤੁਹਾਡੇ ਸਰੂਪ ਨੂੰ ਲੈ ਕੇ, ਤੁਹਾਡੀ ਪੇਸ਼ਕਾਰੀ ਨੂੰ ਲੈ ਕੇ, ਤੁਹਾਡੀ ਕਾਰਗੁਜ਼ਾਰੀ ਨੂੰ ਲੈ ਕੇ, ਬਹੁਤ ਸਾਰੇ ਖੱਟੇ ਮਿੱਠੇ ਜਿਹੜੇ ਯਾਦਾਂ ਦੇ ਵਿੱਚ ਤੰਦ ਜੁੜੇ ਹੁੰਦੇ ਆ, ਕੋਈ ਅਜਿਹੀ ਗੱਲ ਜਿਹੜੀ ਤੁਹਾਨੂੰ ਇਕੱਲਿਆਂ ਬੈਠਿਆਂ ਨੂੰ ਯਾਦ ਆਉਂਦੀ ਹੋਵੇ ਤੇ ਸਾਡੇ ਨਾਲ ਸਾਂਝੀ ਕਰੋ।
ਜੀ, ਹਾਂਜੀ, ਬਿਲਕੁਲ ਜੀ। ਜਦੋਂ ਮੈਂ ਫਿਨਲੈਂਡ ਵਿਖੇ ਗਿਆ ਸੀ ਤੇ ਮੈਂ ਵਾਰਮ ਅਪ ਕਰ ਰਿਹਾ ਸੀ, ਵਾਰਮ ਅਪ ਏਰੀਆ ਦੇ ਵਿੱਚ ਇੱਕ ਲੇਡੀ ਆਈ, ਕਹਿੰਦੀ "ਹੈਲੋ ਮਿਸਟਰ ਸਿੱਖ।"
ਹਾਂ,
ਮੈਂ "ਯੈਸ, ਗੁੱਡ ਮਾਰਨਿੰਗ।" ਸੋ ਮੈਨੂੰ ਕਹਿੰਦੀ ਕਿ ਮੈਂ ਕੱਲ ਨਿਊਜ਼ਪੇਪਰ ਦੇ ਵਿੱਚ ਫਰੰਟ ਪੇਜ ਤੇ ਤੁਹਾਡੀ ਫੋਟੋ ਦੇਖੀ ਤੇ ਮੈਂ ਕਿਹਾ, "Can you show me the newspaper?" ਕਹਿੰਦੀ, ਉਹ ਤਾਂ ਮੇਰੀ ਗੱਡੀ 'ਚ ਪਿਆ ਆ, ਪਰ ਬਹੁਤ ਅੱਛਾ ਲੱਗਾ ਕਿ ਇੱਕ ਸਿੱਖ ਸਰਦਾਰ ਬੰਦੇ ਦੀ ਫੋਟੋ ਜਿਹੜੀ ਹੈ ਨਿਊਜ਼ਪੇਪਰ ਦੇ ਫਸਟ ਪੇਜ ਤੇ ਲੱਗੀ ਆ।
ਉਹ ਵੀ ਫਿਨਲੈਂਡ ਦੇ ਵਿੱਚ।
So that was attraction for all the people. ਸੋ ਇਸ ਤੋਂ ਬਾਅਦ ਜਦੋਂ ਮੈਂ ਗੋਲਡ ਕੋਸਟ ਵੀ ਇਸ ਵਾਰ ਗਿਆ ਆ ਥੋੜੇ ਦਿਨ ਪਹਿਲਾਂ, ਉੱਥੇ ਵੀ ਇੱਕ ਇੰਗਲਿਸ਼ ਲੇਡੀ ਮੇਰੇ ਕੋਲ ਆਈ, ਕਹਿੰਦੀ, "You are from Punjab?" ਮੈਂ ਕਿਹਾ, "ਯੈਸ।"
ਹਾਂ,
ਤੇ ਮੇਰੇ ਨਾਲ ਦੇ ਜਿਹੜੇ ਸਾਥੀ ਸੀ ਮੈਨੂੰ ਕਹਿੰਦੇ ਵੀ ਇਹਨਾਂ ਨੂੰ ਕਿੱਦਾਂ ਪਤਾ ਚੱਲਿਆ ਕਿ ਤੁਸੀਂ ਪੰਜਾਬ ਤੋਂ ਆ? ਮੈਂ ਕਿਹਾ, ਇਹ ਵਾਹਿਗੁਰੂ ਦੀ ਬਖਸ਼ਿਸ਼ ਜਿਹੜੀ ਦਸਤਾਰ ਆ, ਉਹਨੇ ਇਹਨਾਂ ਨੂੰ ਦੱਸਿਆ ਕਿ ਮੈਂ ਪੰਜਾਬ ਨੂੰ ਬਿਲੋਂਗ ਕਰਦਾ। ਸੋ ਇਸ ਤਰ੍ਹਾਂ ਦੇ ਕਈ ਐਕਸਪੀਰੀਅੰਸ ਹੁੰਦੇ ਆ ਔਰ ਮੇਰੀ ਇਹ ਕੋਸ਼ਿਸ਼ ਵੀ ਆ ਕਿ ਵਾਹਿਗੁਰੂ ਕਿਰਪਾ ਕਰੇ, ਮੈਂ ਇਸੇ ਸਰੂਪ ਦੇ ਵਿੱਚ ਆਪਣੇ ਲੋਕਾਂ ਨੂੰ ਮੋਟੀਵੇਸ਼ਨ ਦਿੰਦਾ ਰਵਾਂ ਕਿ ਕੋਈ ਜ਼ਰੂਰੀ ਨਹੀਂ ਕਿ ਆਪਾਂ ਜੇ ਸਿੱਖ ਹਾਂ ਤੇ ਅਸੀਂ ਕੋਈ ਕੰਮ ਔਖਾ ਸਾਡੇ ਲਈ, ਅਸੀਂ ਸਪੋਰਟਸ ਵੀ ਕਰ ਸਕਦੇ ਹਾਂ।
ਕਿਆ ਬਾਤ ਆ।
ਪਰ ਮੇਰੀ ਇਹ ਕੋਸ਼ਿਸ਼ ਹੈ ਕਿ ਮੈਂ ਸਿੱਖੀ ਸਰੂਪ ਦੇ ਵਿੱਚ ਹੀ ਜਿਹੜੀ ਆਪਣੀ ਗੇਮ ਕਰਾਂਗਾ। ਸੋ ਪਰਮਾਤਮਾ ਅੱਗੇ ਇਹੋ ਅਰਦਾਸ ਆ ਕਿ ਮੈਨੂੰ ਜੋ ਵੀ ਉਹਨੇ ਬਖਸ਼ਿਸ਼ ਕੀਤੀ ਹੈ ਇਸੇ ਤਰ੍ਹਾਂ ਰਵੇ, ਤਾਂ ਕਿ ਮੇਰੇ ਲੋਕ ਜਿਹੜੇ ਆ ਇਸ ਚੀਜ਼ ਤੋਂ ਮੈਨੂੰ ਫੋਲੋ ਕਰਨ। ਤੇ ਮੈਂ ਉਹਨਾਂ ਨੂੰ ਇਹੋ ਹੀ ਕਹਿਣਾ ਚਾਹਾਂਗਾ ਕਿ ਤੁਸੀਂ ਵੱਧ ਤੋਂ ਵੱਧ ਆਪਣੇ ਸਰੀਰ ਦਾ ਧਿਆਨ ਰੱਖੋ, ਕਿਉਂਕਿ ਐਕਸਰਸਾਈਜ਼ ਜਿਹੜੀ ਆ ਬਹੁਤ ਜ਼ਰੂਰੀ ਆ। ਬਿਨਾਂ ਐਕਸਰਸਾਈਜ਼ ਤੋਂ ਤੁਸੀਂ ਆਪਣੇ ਸਰੀਰ ਨੂੰ ਫਿਟ ਨਹੀਂ ਰੱਖ ਸਕਦੇ।
ਕਿਆ ਬਾਤ ਆ। ਤੁਸੀਂ ਵਾਰ-ਵਾਰ ਸਰੀਰਕ ਤੰਦਰੁਸਤੀ ਦੀ ਗੱਲ ਕੀਤੀ ਆ, ਮੈਨੂੰ ਹੋਰ ਵੀ ਮਜ਼ਾ ਆਊਗਾ, ਚੰਗਾ ਲੱਗੂਗਾ ਜੇ ਤੁਸੀਂ ਮਾਨਸਿਕ ਤੰਦਰੁਸਤੀ ਦੀ ਵੀ ਗੱਲ ਨਾਲ ਕਰੋ, ਕਿਉਂਕਿ ਅਸੀਂ ਜਿਸ ਸ਼ਹਿਰ 'ਚ ਰਹਿੰਦੇ ਹਾਂ ਇੱਥੇ ਵਾਰ-ਵਾਰ ਇਹ ਚਰਚਾ ਚੱਲਦੀ ਹੈ ਕਿ ਕੋਵਿਡ ਤੋਂ ਬਾਅਦ ਬਹੁਤ ਸਾਰੇ ਲੋਕ ਮੈਂਟਲ ਹੈਲਥ ਇਸ਼ੂਜ਼ ਦਾ ਸ਼ਿਕਾਰ ਹੋ ਗਏ।
ਜੀ। ਜੀ, ਬਿਲਕੁਲ ਜੀ। ਜੀ,
ਮਾਨਸਿਕ ਤੌਰ ਤੇ ਨਰੋਆ ਹੋਣਾ ਵੀ ਗੁਰੂ ਕੇ ਸਿੱਖ ਲਈ ਉਨਾ ਹੀ ਲਾਜ਼ਮੀ, ਤਾਂ ਹੀ ਚੜ੍ਹਦੀ ਕਲਾ ਦਾ ਪ੍ਰਤੀਕ ਬਣੂਗਾ।
ਬਿਲਕੁਲ ਜੀ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਮਨ ਕਾ ਤੋਸਾ ਹਰ ਨਾਮ ਹੈ, ਹਿਰਦੇ ਰੱਖੋ ਸਮਾਲ। ਕੋ ਪਰਮਾਤਮਾ ਨੂੰ ਜਪਣਾ, ਪਰਮਾਤਮਾ ਦੇ ਅੱਗੇ ਅਰਦਾਸ ਕਰਨੀ, ਹਰ ਸਵਾਸ ਨਾਲ ਪਰਮਾਤਮਾ ਨੂੰ ਯਾਦ ਰੱਖਣਾ, ਇਹ ਸਾਡੇ ਮਨ ਦੀ ਖੁਰਾਕ ਹੈ।
ਕਿਆ ਬਾਤ ਹੈ
ਜਿਸ ਤਰ੍ਹਾਂ ਸਾਡੇ ਸਰੀਰਕ ਤੰਦਰੁਸਤੀ ਵਾਸਤੇ ਅਸੀਂ ਖਾਣਾ ਖਾਂਦੇ ਹਾਂ, ਇਸੇ ਤਰ੍ਹਾਂ ਮਾਨਸਿਕ ਤੰਦਰੁਸਤੀ ਲਈ ਸਾਨੂੰ ਪਰਮਾਤਮਾ ਦੇ ਨਾਲ ਕੁਝ ਸਮਾਂ ਜ਼ਰੂਰ ਜੁੜਨਾ ਚਾਹੀਦਾ। ਕਿਉਂਕਿ ਸਾਡੇ ਗੁਰੂ ਸਾਹਿਬ ਨੇ ਵੀ ਕਿਹਾ ਕਿ ਹਰ ਸਿੱਖ ਦਾ ਫਰਜ਼ ਬਣਦਾ ਦਸਵੰਧ ਕੱਢੇ।
ਜੀ।
ਅਸੀਂ ਆਪਣੀ ਕਿਰਤ ਕਮਾਈ ਚੋਂ ਵੀ ਦਸਵੰਧ ਕੱਢੀਏ ਤੇ ਨਾਲ ਅਸੀਂ ਆਪਣੇ ਸਵਾਸਾਂ ਦਾ ਦਸਵੰਧ ਵੀ ਜ਼ਰੂਰ ਕੱਢੀਏ ਕਿ ਸਾਨੂੰ ਐਟਲੀਸਟ 2 ਤੋਂ 2.5 ਘੰਟੇ ਰੋਜ਼ ਸਵੇਰੇ ਸ਼ਾਮ ਸਾਨੂੰ ਪਰਮਾਤਮਾ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਸਿਮਰਨ ਕਰਨਾ ਚਾਹੀਦਾ, ਗੁਰਬਾਣੀ ਨੂੰ ਸਮਝਣਾ ਚਾਹੀਦਾ। ਸੋ ਮੇਰੀ ਇਹੋ ਹੀ ਮੈਸੇਜ ਆ ਕਿ ਆਪਾਂ ਮਨ ਨੂੰ ਵੀ ਤੰਦਰੁਸਤ ਰੱਖਣਾ ਤੇ ਦੁਨਿਆਵੀ ਕੰਮਾਂ ਦੇ ਨਾਲ ਨਾਲ ਉਸ ਵਾਹਿਗੁਰੂ ਦਾ ਸ਼ੁਕਰਾਨਾ ਵੀ ਕਰੀਏ ਕਿ ਤੂੰ ਸਾਨੂੰ ਇੱਕ ਤੰਦਰੁਸਤ ਸਰੀਰ ਦਿੱਤਾ, ਸਾਨੂੰ ਇੱਕ ਚੰਗਾ ਪਰਿਵਾਰ ਦਿੱਤਾ ਹੈ, ਸਾਨੂੰ ਇੱਜ਼ਤ ਮਾਣ ਬਖਸ਼ਿਆ ਇਸ ਦੁਨੀਆ ਦੇ ਵਿੱਚ।
ਜੀ ਜੀ, ਕਿਆ ਬਾਤ।